ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਜਿਵੇਂ ਤੁਸੀਂ ਇਹ ਮੇਰੇ ਪਿੱਛੇ ਦੇਖ ਰਹੇ ਹੋ ਜੀ, ਇਹ ਲਾਈਆਂ ਹੋਈਆਂ ਨੇ ਜੀ ਕੱਦੂਆਂ ਦੀਆਂ ਆਪਾਂ ਵੇਲਾਂ। ਤੇ ਜਿਹੜੀਆਂ ਇਹ ਵੇਲਾਂ ਨੇ, ਇਹਨਾਂ ਤੋਂ ਆਪਾਂ ਜ਼ਿਆਦਾ ਫਲ ਕਿਵੇਂ ਲੈਣਾ ਹੈ ਤੇ ਇਹਨਾਂ ਤੋਂ ਫਾਇਦਾ ਕਿਵੇਂ ਲੈਣਾ ਹੈ, ਆਪਾਂ ਤੁਹਾਨੂੰ ਅੱਜ ਉਹਦੇ ਬਾਰੇ ਇੱਕ ਬਹੁਤ ਹੀ ਵਧੀਆ ਜਾਣਕਾਰੀ ਦਿੰਦੇ ਹਾਂ। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਆਪਣੀਆਂ ਵੇਲਾਂ ਹੁੰਦੀਆਂ ਨੇ, ਜਿਵੇਂ ਕੱਦੂ ਦੀਆਂ ਵੇਲਾਂ ਹੋ ਗਈਆਂ ਜਾਂ ਕਾਲੀ ਤੋਰੀ ਹੋ ਗਈ ਤੇ ਜਾਂ ਪੇਠੇ ਦੀਆਂ ਵੇਲਾਂ ਹੋ ਗਈਆਂ। ਕਈ ਵਾਰ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਵੇਲਾਂ ਹੁੰਦੀਆਂ ਨੇ, ਇਹ ਗਰੋਥ ਯਾਨੀ ਕਿ ਵਾਧਾ ਜ਼ਿਆਦਾ ਕਰ ਜਾਂਦੀਆਂ ਨੇ ਤੇ ਇਹਨਾਂ ਦੇ ਉੱਪਰ ਜਿਹੜਾ ਫਲ ਜਾਂ ਫੁੱਲ ਲੱਗਦੇ ਨੇ, ਉਹ ਘੱਟ ਲੱਗਦੇ ਨੇ। ਤੇ ਇਸ ਕਰਕੇ ਜਿਹੜੀਆਂ ਵੇਲਾਂ ਹੁੰਦੀਆਂ ਨੇ, ਇਹਨਾਂ ਦਾ ਆਪਾਂ ਨੂੰ ਇੰਨਾ ਜ਼ਿਆਦਾ ਫਾਇਦਾ ਜਾਂ ਲਾਭ ਨਹੀਂ ਹੁੰਦਾ। ਤੇ ਅੱਜ ਤੁਹਾਨੂੰ ਆਪਾਂ ਇੱਕ ਇਹੋ ਜਿਹੀ ਟ੍ਰਿਕ ਦੱਸਾਂਗੇ ਵੀ ਜਿਹਦੇ ਨਾਲ ਜਿਹੜੀਆਂ ਆਪਣੀਆਂ ਵੇਲਾਂ ਹੁੰਦੀਆਂ ਨੇ, ਇਹ ਵਾਧਾ ਘੱਟ ਕਰਨਗੀਆਂ, ਜਿਹੜੇ ਇਹਨਾਂ ਦੇ ਉੱਪਰ ਮਤਲਬ ਫਲ ਲੱਗਣਗੇ ਉਹ ਬਹੁਤ ਜ਼ਿਆਦਾ ਲੱਗਣਗੇ ਤੇ ਆਪਾਂ ਨੂੰ ਇਹਨਾਂ ਦਾ ਮਤਲਬ ਜਿਹੜੀਆਂ ਵੇਲਾਂ ਦਾ ਉਹ ਫਾਇਦਾ ਹੋਏਗਾ। ਤੇ ਜਿਹੜੀ ਅੱਜ ਤੁਹਾਨੂੰ ਆਪਾਂ ਜਿਹੜੀ ਚੀਜ਼ ਦੱਸਣੀ ਹੈ, ਜਿਹੜੀ ਟ੍ਰਿਕ ਦੱਸਣੀ ਹੈ, ਉਹ ਦੱਸਣੀ ਹੈ ਜੀ, ਆਪਾਂ ਇਹਨਾਂ ਦੀ ਵੇਲਾਂ ਦੀ ਕਰਾਂਗੇ ਜੀ 3G cutting. ਜਿਹੜੀ 3G cutting ਹੁੰਦੀ ਹੈ, ਉਹ ਕੀ ਹੁੰਦੀ ਹੈ, ਉਹ ਕਿਵੇਂ ਹੁੰਦੀ ਹੈ, ਉਹਦਾ ਕੀ ਫਾਇਦਾ ਹੁੰਦਾ ਹੈ, ਆਪਾਂ ਤੁਹਾਨੂੰ ਇੱਕ ਮੈਪ ਰਾਹੀਂ ਵੀ ਸਮਝਾਵਾਂਗੇ ਤਾਂ ਵੇਲਾਂ ਤੇ ਵੀ ਸਮਝਾਵਾਂਗੇ। ਤੇ ਆਜੋ ਜੀ, ਫਿਰ ਤੁਹਾਨੂੰ ਦਿੰਨੇ ਆ ਆਪਾਂ ਜਾਣਕਾਰੀ ਵੀ ਇਹਨਾਂ ਵੇਲਾਂ ਦੀ ਜਿਹੜੀ 3G cutting ਕਿਵੇਂ ਕਰਨੀ ਹੈ ਤੇ ਕਰਕੇ ਆਪਾਂ ਨੂੰ ਕੀ ਲਾਭ ਹੁੰਦਾ ਹੈ। ਤੇ ਆਜੋ ਜੀ। ਤੇ ਆਜੋ ਜੀ, ਇਸ ਮੈਪ ਦੇ ਜ਼ਰੀਏ ਤੁਹਾਨੂੰ 3G cutting ਕਰਨੀ ਸਮਝਾਉਂਦੇ ਆ, ਕਿਉਂਕਿ ਮੈਪ ਦੇ ਜ਼ਰੀਏ ਤੁਸੀਂ ਜਿਹੜੀ 3G cutting ਹੈ, ਬਹੁਤ ਹੀ ਬਹੁਤ ਹੀ ਵਧੀਆ ਆਸਾਨੀ ਨਾਲ ਤੇ ਸੌਖੇ ਤਰੀਕੇ ਸਿੱਖ ਜਾਓਗੇ। ਤੇ ਜਿਵੇਂ ਆਪਾਂ ਦੇਖਦੇ ਹਾਂ ਜੀ, ਧਰਤੀ ਦੇ ਵਿੱਚ ਆਪਾਂ ਲਾਉਂਦੇ ਹਾਂ ਬੀਜ, ਤਾਂ ਇਹ ਨਿਕਲਦੀ ਹੈ ਜੀ ਮੇਨ ਸਟੈਮ, ਤੇ ਇਹ ਨੇ ਜੀ ਇਸ ਸਟੈਮ ਦੀਆਂ, ਯਾਨੀ ਕਿ ਇਸ ਵੇਲ ਦੀਆਂ ਜੜ੍ਹਾਂ। ਤੇ ਜਦੋਂ ਇਹ ਮੇਨ ਸਟੈਮ ਨਿਕਲਦੀ ਹੈ ਤੇ ਅਸੀਂ ਇਹਦੇ ਗਿਣ ਲੈਣੇ ਨੇ ਜੀ, ਜਿਵੇਂ 1, 2, 3, 4, 5, 6, 7, 8, 9, 10, 11, 12। ਜਦੋਂ 12 ਪੱਤਿਆਂ ਤੱਕ ਜਿਹੜੀ ਆਪਣੀ ਵੇਲ ਹੈ ਵੱਧ ਜੇਗੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਕੰਮ ਕਰਨਾ ਹੈ ਜੀ, ਉਹ ਕੰਮ ਆਪਾਂ ਇਹ ਕਰਨਾ ਵੀ ਇੱਥੋਂ ਥੱਲਿਓਂ ਜਿਵੇਂ 1, 2, 3, 4, 5 ਪੱਤਿਆਂ ਤੱਕ ਆਪਾਂ ਆਪਣੀ ਵੇਲ ਨੂੰ ਇਸ ਜਗ੍ਹਾ ਤੋਂ, ਜਿਵੇਂ ਥੱਲੇ ਪੰਜ ਪੱਤੇ ਨੇ, ਇੱਥੋਂ ਜਿਵੇਂ ਕੋਈ ਵੀ ਜੇਕਰ ਨਵੀਂ ਬ੍ਰਾਂਚ ਨਿਕਲਦੀ ਹੈ ਇਸ ਪੱਤੇ ਦੇ ਨਾਲੋਂ, ਤਾਂ ਆਪਾਂ ਉਸ ਬ੍ਰਾਂਚ ਦੀ ਇੱਥੋਂ ਕੋਈ ਵੀ ਉਹਦੀ ਕਰ ਦੇਣੀ ਹੈ ਜੀ ਕਟਿੰਗ। ਤੇ ਕਟਿੰਗ ਹੈ ਜਿਹੜੀ ਤੁਸੀਂ ਉਹ ਕਟਰ ਨਾਲ ਵੀ ਕਰ ਸਕਦੇ ਹੋ, ਕੈਂਚੀ ਨਾਲ ਵੀ ਕਰ ਸਕਦੇ ਹੋ ਤੇ ਹੱਥ ਨਾਲ ਵੀ ਕਰ ਸਕਦੇ ਹੋ। ਤੇ ਇਹ ਕਟਿੰਗ ਕਰਨ ਤੋਂ ਬਾਅਦ ਜਿਹੜਾ ਆਪਾਂ ਅਗਲਾ ਕੰਮ ਕਰਨਾ ਹੈ ਜੀ, ਉਹ ਕੰਮ ਆਪਾਂ ਇਹ ਕਰਨਾ ਹੈ ਵੀ ਜਿਵੇਂ ਆਪਾਂ ਇੱਥੋਂ ਥੱਲਿਓਂ ਲੈ ਕੇ ਜਿਵੇਂ ਗਿਣੇ 2, 4, 6, 8, 10, 12, ਇਹ 12 ਪੱਤਿਆਂ ਤੱਕ ਜਿਵੇਂ ਇਹ ਮੇਨ ਹੋ ਗਈ ਜੀ, ਅੱਗੇ ਜਾ ਕੇ ਇੱਥੋਂ ਨਿਕਲੇਗੀ ਮੇਨ ਟਿੱਪ, ਯਾਨੀ ਕਿ ਮੇਨ ਡੰਡੀ। ਉਹ ਮੇਨ ਡੰਡੀ ਵੀ ਆਪਾਂ ਕੱਟ ਦੇਣੀ ਹੈ ਜੀ। ਤੇ ਕੱਟਣ ਤੋਂ ਬਾਅਦ ਜਿਹੜਾ ਆਪਾਂ ਅਗਲਾ ਕੰਮ ਕਰਨਾ ਹੈ ਜੀ, ਉਹ ਕੰਮ ਆਪਾਂ ਇਹ ਕਰਨਾ ਹੈ ਵੀ ਜਿਵੇਂ ਤੁਸੀਂ ਇਹ ਥੱਲਿਓਂ ਲੈ ਕੇ ਦੇਖ ਰਹੇ ਹੋ ਵੀ ਇਹ ਆਪਣੀ ਜਿਹੜੀ ਵੇਲ ਹੈ 12 ਪੱਤਿਆਂ ਤੱਕ ਹੈ। ਜੇਕਰ ਇਸ ਜਗ੍ਹਾ ਦੇ ਨਾਲੋਂ ਵੀ ਕੋਈ ਵੀ ਨਵੀਂ ਜਿਵੇਂ ਲਾ ਲਓ ਵੀ ਬ੍ਰਾਂਚ ਨਿਕਲਦੀ ਆ, ਉਹ ਵੀ ਆਪਾਂ ਕਟਿੰਗ ਕਰ ਦੇਣੀ ਹੈ। ਤੇ ਆਪਾਂ ਇਹਦੇ ਵਿੱਚੋਂ ਸਿਰਫ ਅਸੀਂ ਜਿਹੜੀਆਂ ਲੈਣੀਆਂ ਨੇ ਜੀ, ਉਹ ਲਵਾਂਗੇ ਆਪਾਂ ਤਿੰਨ ਬ੍ਰਾਂਚਾਂ। ਉਹ ਇੱਕ ਬ੍ਰਾਂਚ ਜਿਵੇਂ ਮੰਨ ਲਓ ਵੀ ਆਪਾਂ ਇੱਥੋਂ ਲੈ ਲਾਂਗੇ ਇੱਕ ਬ੍ਰਾਂਚ, ਤੇ ਇੱਕ ਬ੍ਰਾਂਚ ਲੈ ਲਾਂਗੇ ਆਪਾਂ ਇਸ ਸਾਈਡ ਤੋਂ, ਤੇ ਇੱਕ ਇੱਥੋਂ। ਇੱਕ ਸਾਈਡ ਲੈ ਲਾਂਗੇ ਜੀ ਆਪਾਂ ਦੋ ਬ੍ਰਾਂਚਾਂ, ਤੇ ਇੱਕ ਸਾਈਡ ਸਿਰਫ ਲੈਣੀ ਹੈ ਇੱਕ ਬ੍ਰਾਂਚ। ਤੇ ਇਹਦੇ ਤੋਂ ਬਿਨਾਂ ਜੇਕਰ ਇਹ ਪੱਤਿਆਂ ਦੇ ਨਾਲ ਥੱਲਿਓਂ ਲੈ ਕੇ ਪੰਜ ਤੋਂ ਜਿਵੇਂ ਵਿੱਚ ਹੀ ਗਿਣੇ ਹਨ, ਕੋਈ ਵੀ ਨਵੀਂ ਜਿਵੇਂ ਜੇਕਰ ਬ੍ਰਾਂਚ ਨਿਕਲਦੀ ਹੈ ਤਾਂ ਉਹਨੂੰ ਕਰ ਦੇਣਾ ਜੀ ਆਪਾਂ ਕੱਟ। ਤੇ ਹੁਣ ਜਿਹੜਾ ਅਗਲਾ ਕੰਮ ਕਰਨਾ ਹੈ ਜੀ, ਉਹ ਕੰਮ ਇਹ ਕਰਨਾ ਹੈ ਵੀ ਜਿਹੜੀ ਆਪਾਂ ਇਸ ਸਾਈਡ ਤੋਂ ਇੱਕ ਬ੍ਰਾਂਚ ਲਈ ਹੈ, ਇਸ ਬ੍ਰਾਂਚ ਦੇ ਨਾਲ ਆਪਾਂ ਕੋਈ ਕਿਸੇ ਤਰ੍ਹਾਂ ਦੀ ਛੇੜਖਾਨੀ ਨਹੀਂ ਕਰਨੀ, ਇਸ ਬ੍ਰਾਂਚ ਨੂੰ ਇਸੇ ਤਰ੍ਹਾਂ ਹੀ ਵਧਣ ਦੇਣਾ ਹੈ। ਤੇ ਜਿਹੜੀਆਂ ਇਹ ਦੋ ਬ੍ਰਾਂਚਾਂ ਲਈਆਂ ਨੇ, ਇਹਦੇ ਨਾਲ ਆਪਾਂ ਕੀ ਕਰਨਾ ਹੈ ਜੀ, ਜਿਵੇਂ ਆਪਾਂ ਇੱਥੋਂ ਥੱਲਿਓਂ ਗਿਣਤੀ ਕੀਤੀ ਸੀ ਵੀ 12 ਪੱਤਿਆਂ ਦੀ, ਇਹਨਾਂ ਦੋਵਾਂ ਬ੍ਰਾਂਚਾਂ ਤੇ ਵੀ ਆਪਾਂ 1, 2, 3, 4, 5, 6, 7, 8, 9, 10, 11, 12। ਤੇ 12 ਪੱਤੇ ਗਿਣਨ ਤੋਂ ਬਾਅਦ ਜਿਵੇਂ ਇਹਦੇ ਵੀ ਅੱਗੇ ਇੱਥੋਂ ਜਿਵੇਂ ਮੇਨ ਇੱਥੋਂ ਟਿੱਪ ਨਿਕਲੇਗੀ, ਯਾਨੀ ਕਿ ਡੰਡੀ, ਉਹਨੂੰ ਵੀ ਆਪਾਂ ਵਧਣ ਨਹੀਂ ਦੇਣਾ, ਕਰ ਦੇਣਾ ਜੀ ਕੱਟ। ਇਹ ਦੋਵੇਂ ਬ੍ਰਾਂਚਾਂ ਤੇ ਇਸੇ ਤਰ੍ਹਾਂ ਹੀ ਕਰਨਾ ਹੈ। ਜਿਵੇਂ ਇਹਦੇ ਤੇ ਵੀ ਐਵੇਂ, ਜਿਵੇਂ ਇਹਦੇ ਤੇ ਕੀਤਾ ਆਪਾਂ 2, 4, 6, 8, 10, 12, ਤੇ ਇੱਥੋਂ ਨਿਕਲੇਗੀ ਇਹਦੇ ਵੀ ਮੇਨ ਡੰਡੀ ਯਾਨੀ ਕਿ ਟਿੱਪ, ਇਹਨੂੰ ਵੀ ਕਰ ਦੇਣਾ ਜੀ ਆਪਾਂ ਕੱਟ। ਤੇ ਇਹ ਕੰਮ ਕਰਨ ਤੋਂ ਬਾਅਦ ਜਿਵੇਂ ਅੱਗੇ ਸਮਝਾਉਂਦੇ ਆ ਜੀ ਆਪਾਂ ਵੀ ਜਿਹੜੀ ਆਪਾਂ ਇਹ ਬ੍ਰਾਂਚ ਹੈ, ਇਹਦੇ ਨਾਲ ਆਪਾਂ ਜਿਹੜੀ ਛੇੜਛਾੜ ਕਿਉਂ ਨਹੀਂ ਕੀਤੀ, ਇਹਨੂੰ ਆਪਾਂ ਇਸ ਤਰ੍ਹਾਂ ਹੀ ਵਧਣ ਦਿੱਤਾ, ਉਹਦਾ ਆਪਾਂ ਤੁਹਾਨੂੰ ਬਾਅਦ ਚ ਸਮਝਾਵਾਂਗੇ ਤੇ ਉਸ ਤੋਂ ਅੱਗੇ ਦੱਸਦੇ ਹਾਂ ਜੀ ਕੀ ਕਰਨਾ ਹੈ। ਇਹ ਜਿਹੜੀਆਂ ਦੋ ਬ੍ਰਾਂਚਾਂ ਨੇ, ਇਹਦੇ ਵਿੱਚੋਂ ਵੀ ਜਿਹੜੀਆਂ ਆਪਾਂ ਹੁਣ ਲੈਣੀਆਂ ਨੇ ਜੀ, ਸਿਰਫ ਲੈਣੀਆਂ ਨੇ ਤਿੰਨ ਬ੍ਰਾਂਚਾਂ। ਜਿਵੇਂ ਇਹਦੇ ਇਸ ਸਾਈਡ ਤੋਂ ਇੱਕ, ਤੇ ਇੱਥੋਂ ਲੈ ਲਾਂਗੇ ਦੋ, ਤੇ ਤੀਜੀ ਆਪਾਂ ਲੈ ਲਾਂਗੇ ਜੀ ਬ੍ਰਾਂਚ ਇੱਥੋਂ, ਤੇ ਇਹਦੇ ਵੀ ਇਸ ਤਰ੍ਹਾਂ ਇੱਕ ਤੇ ਦੋ ਇਸ ਸਾਈਡ ਤੋਂ ਲੈ ਲਾਂਗੇ ਜੀ, ਤਿੰਨ। ਤੇ ਹੁਣ ਤੁਹਾਨੂੰ ਸਮਝਾਉਂਦੇ ਆ ਵੀ ਜਿਹੜੀਆਂ ਆਪਾਂ ਇਹ ਤਿੰਨ ਬ੍ਰਾਂਚਾਂ ਲਈਆਂ ਨੇ, ਵੀ ਇਹਦਾ ਕੀ ਮਤਲਬ ਸੀ, ਕਿਹੜੇ ਕਾਰਨ ਤੋਂ ਲਈਆਂ ਤੇ ਆਪਾਂ ਨੂੰ ਜਿਹੜੀਆਂ ਤਿੰਨ ਬ੍ਰਾਂਚਾਂ ਨੇ ਇਹ ਕੀ ਫਾਇਦਾ ਦੇਣ ਵਾਲੀਆਂ। ਤੇ ਤੁਹਾਨੂੰ ਉਹਦੀ ਮਤਲਬ ਸਾਰੀ ਜਿਹੜੀ ਜਾਣਕਾਰੀ ਆਪਾਂ ਵਿਸਤਾਰ ਨਾਲ ਦੱਸਦੇ ਹਾਂ। ਜਿਹੜੀ ਹੁਣ ਇਹ ਮੇਨ ਸਟੈਮ ਸੀ ਜੀ, ਜਿਹੜੇ ਪੱਤੇ ਸਨ, ਇਹਦੇ ਨਾਲ ਇਸ ਜਗ੍ਹਾ ਤੋਂ ਇਸ ਪੱਤਿਆਂ ਦੇ ਨਾਲੋਂ ਨਿਕਲਣਗੇ ਜੀ ਮੇਲ ਫੁੱਲ, ਯਾਨੀ ਕਿ ਨਰ ਫੁੱਲ। ਤੇ ਜਿਹੜੀਆਂ ਅੱਗੇ ਇਹ ਬ੍ਰਾਂਚਾਂ ਆਪਾਂ ਲਈਆਂ ਨੇ ਤਿੰਨ, ਇਹਦੇ ਇਸ ਪੱਤੇ ਦੇ ਨਾਲੋਂ ਨਿਕਲੇਗਾ ਇੱਕ ਮੇਲ ਫੁੱਲ, ਇੱਕ ਫੀਮੇਲ ਫੁੱਲ, ਯਾਨੀ ਕਿ ਨਰ ਫੁੱਲ ਤੇ ਮਾਦਾ ਫੁੱਲ। ਇਹ ਜਿਹੜੇ ਮਤਲਬ ਤਿੰਨ ਡੰਡੀਆਂ ਨੇ ਇੱਥੇ। ਤੇ ਜਿਹੜੀਆਂ ਹੁਣ ਆਪਾਂ ਲਈਆਂ ਨੇ ਜੀ, ਆਹ ਜਿਹੜੀਆਂ ਦੋ ਬ੍ਰਾਂਚਾਂ ਤੋਂ ਅੱਗੇ ਤਿੰਨ ਬ੍ਰਾਂਚ, ਇਹਦੇ ਵਿੱਚ ਜਿਹੜੇ ਆਹ ਲਾ ਲਓ ਵੀ ਪੱਤੇ ਨੇ, ਇੱਥੇ ਪੱਤੇ ਆਉਣਗੇ ਇਹਨਾਂ ਦੇ, ਇਹ ਇਸ ਜਗ੍ਹਾ ਤੇ ਪੱਤੇ ਆਉਣਗੇ, ਇਹਨਾਂ ਦੇ ਨਾਲੋਂ ਨਿਕਲਣਗੇ ਜੀ ਫੀਮੇਲ ਫੁੱਲ, ਯਾਨੀ ਕਿ ਮਾਦਾ ਫੁੱਲ। ਇੱਥੇ ਜਿਹੜਾ ਮੇਲ ਫੁੱਲ ਯਾਨੀ ਕਿ ਨਰ ਫੁੱਲ ਨਹੀਂ ਆਉਂਦਾ। ਇਹਨਾਂ ਸਾਰੀਆਂ ਇੱਥੋਂ ਜਿਹੜੀਆਂ ਮਤਲਬ ਬ੍ਰਾਂਚਾਂ ਨੇ, ਇਸ ਸਾਈਡ ਵਾਲੀਆਂ ਵੀ ਜਿੰਨੀਆਂ ਨੇ। ਤੇ ਹੁਣ ਤੁਹਾਨੂੰ ਸਮਝਾਉਂਦੇ ਆ ਵੀ ਜਿਹੜਾ ਨਰ ਫੁੱਲ ਹੈ ਜਾਂ ਜਿਹੜਾ ਮਾਦਾ ਫੁੱਲ ਹੈ, ਉਹ ਦੋ ਜਿਹੜੇ ਫੁੱਲ ਨੇ, ਉਹਨਾਂ ਦਾ ਕੀ ਚੱਕਰ ਹੈ, ਆਪਾਂ ਜਿਹੜੇ ਮਤਲਬ ਫੀਮੇਲ ਫੁੱਲ ਨੇ ਉਹ ਜ਼ਿਆਦਾ ਕਿਉਂ ਲੈਣੇ ਨੇ, ਆਪਾਂ ਨੂੰ ਉਹਨਾਂ ਦਾ ਕੀ ਫਾਇਦਾ ਹੋਏਗਾ। ਤੇ ਜਿਹੜਾ ਹੁੰਦਾ ਜੀ ਜਿਵੇਂ ਮੇਲ ਫੁੱਲ ਹੁੰਦਾ, ਉਹ ਹੁੰਦਾ ਜੀ ਇਸ ਤਰ੍ਹਾਂ ਦਾ, ਤੇ ਇਸ ਤਰ੍ਹਾਂ ਥੱਲੇ ਉਹਦੇ ਕੈਪ ਬਣੀ ਹੁੰਦੀ ਹੈ ਤੇ ਇਸ ਤਰ੍ਹਾਂ ਉਹਦੇ ਉੱਪਰ ਬਣੀਆਂ ਹੁੰਦੀਆਂ ਨੇ ਜੀ ਪੰਖੜੀਆਂ ਜਿਹੀਆਂ। ਇਹ ਹੁੰਦਾ ਹੈ ਜੀ ਮੇਲ ਫੁੱਲ, ਯਾਨੀ ਕਿ ਨਰ ਫੁੱਲ। ਇਹ ਹੁੰਦਾ ਜੀ ਇਸ ਤਰ੍ਹਾਂ ਦਾ। ਤੇ ਜਿਹੜਾ ਹੁੰਦਾ ਦੂਜਾ ਫੀਮੇਲ ਫੁੱਲ, ਮਾਦਾ ਫੁੱਲ, ਉਹਦੇ ਬਾਰੇ ਵੀ ਆਪਾਂ ਦੱਸਦੇ ਹਾਂ। ਉਹ ਵੀ ਬਿਲਕੁਲ ਇਸ ਤਰ੍ਹਾਂ, ਇਸ ਤਰ੍ਹਾਂ ਤੇ ਇਹਦੇ ਨਾਲ ਦਾ ਐਵੇਂ ਹੁੰਦਾ, ਪਰ ਉਹਦੇ ਥੱਲੇ ਇਸ ਤਰ੍ਹਾਂ ਦਾ ਬਣਿਆ ਹੁੰਦਾ ਜੀ ਇੱਕ ਫਲ। ਇਹ ਹੁੰਦਾ ਜੀ ਫੀਮੇਲ ਫੁੱਲ। ਹੁਣ ਤੁਹਾਨੂੰ ਸਮਝਾਉਂਦੇ ਆ ਵੀ ਆਪਣੀਆਂ ਵੇਲਾਂ ਦੇ ਉੱਤੇ ਇਹਨਾਂ ਦੋਵੇਂ ਫੁੱਲਾਂ ਦਾ ਕੀ ਕੰਮ ਹੁੰਦਾ ਹੈ। ਜਿਹੜਾ ਮੇਲ ਫੁੱਲ ਹੁੰਦਾ ਜੀ, ਇਹਦੇ ਵਿੱਚ ਹੁੰਦਾ ਜੀ ਪਰਾਗ। ਤੇ ਜਿਹੜਾ ਪਰਾਗ ਹੁੰਦਾ, ਜਿਵੇਂ ਛੋਟੇ ਛੋਟੇ ਜੀਵ, ਮਧੂ ਮੱਖੀ ਜਾਂ ਛੋਟੇ ਛੋਟੇ ਕੀੜੇ ਜਾਂ ਹਵਾ ਰਾਹੀਂ ਮਤਲਬ ਪਰਾਗਣ ਕਿਰਿਆ ਹੁੰਦੀ ਹੈ, ਉਹਦੇ ਵਿੱਚ ਜਿਹੜੇ ਜੀਵ ਛੋਟੇ ਨੇ ਜਾਂ ਮੱਖੀਆਂ ਬੈਠ ਕੇ ਪਰਾਗ ਲੈ ਕੇ ਤੇ ਜਿਹੜਾ ਫੀਮੇਲ ਫੁੱਲ ਹੁੰਦਾ ਇਹਦੇ ਉੱਪਰ ਜਾ ਕੇ ਬੈਠਦੇ ਨੇ ਤੇ ਉਹ ਪਰਾਗ ਨੂੰ ਉੱਥੇ ਛੱਡ ਦਿੰਦੇ ਨੇ। ਤੇ ਫਿਰ ਜਿਹੜੀ ਇਹਨਾਂ ਦੀ ਮਤਲਬ ਪੋਲੀਨੇਸ਼ਨ ਹੁੰਦੀ ਹੈ, ਪਰਾਗਣ ਕਿਰਿਆ, ਉਹ ਪੂਰੀ ਹੋ ਜਾਂਦੀ ਹੈ। ਤੇ ਫਿਰ ਜਿਹੜਾ ਹੈ ਜੀ ਇਹ ਫਲ ਪੂਰਾ ਪ੍ਰੋਪਰ ਬਣ ਕੇ ਤੇ ਆਪਾਂ ਨੂੰ ਜਿਹੜੀ ਉਹ ਸਬਜ਼ੀ ਦੇ ਰੂਪ ਦੇ ਵਿੱਚ, ਕੱਦੂ ਹੋਵੇ, ਤੋਰੀ ਹੋਵੇ, ਕੁਛ ਵੀ, ਵੱਡੇ ਸਾਈਜ਼ ਦੇ ਵਿੱਚ ਉਹ ਬਣ ਜਾਂਦਾ ਹੈ। ਤੇ ਇਸੇ ਕਰਕੇ ਜਿਹੜੇ ਮਤਲਬ ਇਹ ਫੀਮੇਲ ਫੁੱਲ ਨੇ, ਯਾਨੀ ਕਿ ਮਾਦਾ ਫੁੱਲ, ਇਹਨਾਂ ਦਾ ਆਪਾਂ ਨੂੰ ਜ਼ਿਆਦਿਆਂ ਦਾ ਫਾਇਦਾ ਹੁੰਦਾ ਤੇ ਫਿਰ ਜਿਹੜਾ ਫਲ ਹੈ ਆਪਣੇ ਜ਼ਿਆਦਾ ਲੱਗਦਾ ਹੈ। ਤੇ ਇਸੇ ਕਰਕੇ ਜਿਹੜੇ ਆਪਾਂ ਮਤਲਬ ਇਹ ਜਿਹੜੀ ਬ੍ਰਾਂਚ ਛੱਡੀ ਸੀ, ਇਹਦੇ ਤੇ ਆਪਾਂ ਤਾਂ ਨਹੀਂ ਛੇੜਛਾੜ ਕੀਤੀ, ਕਿਉਂਕਿ ਆਪਾਂ ਨੂੰ ਜਿਹੜੇ ਮੇਲ ਫੁੱਲ ਨੇ ਉਹ ਵੀ ਜ਼ਰੂਰੀ ਨੇ, ਕਿਉਂਕਿ ਪਰਾਗਣ ਕਿਰਿਆ ਤਾਂ ਹੀ ਹੋਏਗੀ ਜੇ ਮੇਲ ਫੁੱਲ ਵੀ ਹੋਣਗੇ। ਤੇ ਇਸ ਕਰਕੇ ਇੱਥੇ ਫੀਮੇਲ ਫੁੱਲ ਵੀ ਆਉਣਗੇ ਤੇ ਮੇਲ ਫੁੱਲ ਵੀ ਆਉਣਗੇ ਤੇ ਦੋਵਾਂ ਦਾ ਆਪਾਂ ਨੂੰ ਫਾਇਦਾ ਹੋਏਗਾ। ਪਰ ਆਪਾਂ ਨੂੰ ਜ਼ਿਆਦਾ ਮੇਲ ਫੁੱਲਾਂ ਦਾ ਮਤਲਬ ਨਹੀਂ ਫਿਰ ਬੈਨੀਫਿਟ, ਫਾਇਦਾ, ਇਸ ਕਰਕੇ ਆਪਾਂ ਇਹਨਾਂ ਨੂੰ ਘੱਟ ਲਿਆ ਹੈ। ਤੇ ਇਸੇ ਕਰਕੇ ਜਿਵੇਂ ਤੁਹਾਨੂੰ ਸਮਝਾਇਆ ਸੀ ਵੀ ਜਿਹੜੀ ਇਸ ਸਾਈਡ ਤੇ ਜਿਹੜੇ ਇਹ ਤਿੰਨ ਬ੍ਰਾਂਚ ਲਈਆਂ ਨੇ, ਇਹਨਾਂ ਦੇ ਉੱਤੇ ਜਿਹੜੇ ਕੋਈ ਵੀ ਮਤਲਬ ਅੱਗੋਂ ਨਵੇਂ ਫੁੱਲ ਆਉਣਗੇ, ਉਹ ਫੀਮੇਲ ਫੁੱਲ, ਮਾਦਾ ਫੁੱਲ ਹੀ ਆਉਣਗੇ। ਤੇ ਜਿਹੜੀ ਫਿਰ ਆਪਾਂ ਨੂੰ ਮਤਲਬ ਜਿਹੜੀਆਂ ਆਪਣੀਆਂ ਵੇਲਾਂ ਨੇ, ਇਹ ਫਾਲਤੂ ਗਰੋਥ ਨਹੀਂ ਕਰਦੀਆਂ, ਵਾਧਾ ਨਹੀਂ ਕਰਦੀਆਂ। ਤੇ ਇਸ ਕਰਕੇ ਆਹ ਜਿਹੜੇ ਫੁੱਲ ਤੁਸੀਂ ਦੇਖ ਰਹੇ ਹੋ, ਇਹ ਸਾਰੇ ਫੀਮੇਲ ਮਾਦਾ ਫੁੱਲ ਹੀ ਆਉਣਗੇ। ਤੇ ਜਿਹੜੀ ਆਪਣੀ ਵੇਲ ਹੈ ਤਾਂ ਹੀ ਉਹ ਫਲ ਦੇ ਨਾਲ ਜ਼ਿਆਦਾ ਭਰੀ ਜਾਏਗੀ, ਕਿਉਂਕਿ ਫਿਰ ਜਿਹੜੀ ਆਪਾਂ 3G cutting ਕੀਤੀ ਹੈ, ਇਹਦੇ ਤੇ ਫਿਰ ਜਿਹੜੇ ਮੇਲ ਫੁੱਲ ਨੇ ਉਹ ਜ਼ਿਆਦਾ ਨਹੀਂ ਹੁੰਦੇ, ਫੀਮੇਲ ਫੁੱਲਾਂ ਦਾ ਆਪਾਂ ਨੂੰ ਹੋਏਗਾ ਫਾਇਦਾ। ਤੇ ਇਹ ਇਸੇ ਕਰਕੇ ਹੀ ਆਪਾਂ 3G cutting ਕਰਨੀ ਦੱਸੀ ਹੈ। ਤੇ 3G cutting ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਤੁਹਾਨੂੰ ਇਹ ਵੀ ਸਮਝਾ ਦਿੰਦੇ ਆ ਵੀ 3G cutting ਦਾ ਮਤਲਬ, ਜਿਹੜੀ 3G cutting ਹੁੰਦੀ ਹੈ, ਇਹਦਾ ਕੀ ਮਤਲਬ ਹੁੰਦਾ ਹੈ ਜੀ। ਜਿਵੇਂ ਆਪਾਂ ਥੱਲਿਓਂ ਦੇਖ ਰਹੇ ਹਾਂ ਵੀ ਇਹ ਆਪਣੀ ਮੇਨ ਸਟੈਮ ਸੀ, ਜਦੋਂ ਆਪਾਂ ਮਤਲਬ ਧਰਤੀ ਦੇ ਵਿੱਚ ਬੀਜ ਲਾਉਂਦੇ ਹਾਂ, ਇਹ ਹੁੰਦੀ ਹੈ ਜੀ ਯਾਨੀ ਕਿ ਫਸਟ, ਯਾਨੀ ਕਿ ਪਹਿਲੀ ਪਹਿਲੀ ਜਨਰੇਸ਼ਨ, ਪਹਿਲੀ ਪੀੜ੍ਹੀ, ਇਹ ਹੁੰਦੀ ਹੈ ਜੀ ਮੇਨ ਸਟੈਮ। ਫਿਰ ਜਿਹੜੀ ਅੱਗੇ ਆਪਾਂ ਇਹ ਬ੍ਰਾਂਚ ਲਈ ਇੱਕ, ਇਹ ਹੁੰਦੀ ਹੈ ਜੀ ਸੈਕਿੰਡ, ਮਤਲਬ ਜਨਰੇਸ਼ਨ, ਦੂਜੀ ਪੀੜ੍ਹੀ, ਜਿਹਨੂੰ ਕਹਿੰਦੇ ਆ 2G। ਤੇ ਜਿਹੜੀਆਂ ਫਿਰ ਇਹ ਮਤਲਬ ਦੋ ਤੋਂ ਬਾਅਦ ਜਿਹੜੀਆਂ ਅੱਗੇ ਆਪਾਂ ਇਹ ਤਿੰਨ ਲਈਆਂ ਨੇ, ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਹੋ ਗਈ ਜੀ 3G, ਯਾਨੀ ਕਿ ਤੀਜੀ ਜਨਰੇਸ਼ਨ, ਤੀਜੀ ਪੀੜ੍ਹੀ। ਫਿਰ ਜਿਹੜੀ ਇਹ ਤੀਜੀ ਪੀੜ੍ਹੀ ਹੈ ਜੀ, ਇਹੀ ਆਪਾਂ ਨੂੰ ਫਲ ਜ਼ਿਆਦਾ ਦਿੰਦੀ ਹੈ ਤੇ ਇਸੇ ਕਰਕੇ ਜਿਹੜੀ ਫਿਰ ਮਤਲਬ 3G cutting ਆ, ਆਪਾਂ ਨੂੰ ਇਹਦਾ ਫਾਇਦਾ ਹੁੰਦਾ ਹੈ ਤੇ ਲਾਭ ਹੁੰਦਾ ਹੈ। ਫਿਰ ਜਿਹੜੀਆਂ ਇਹਦੇ ਤੇ ਸਿਰਫ ਜਿਹੜੇ ਮਤਲਬ ਫੀਮੇਲ ਮਾਦਾ ਫੁੱਲ ਹੀ ਆਉਣਗੇ ਤੇ ਆਪਾਂ ਨੂੰ ਇਹ 3G cutting ਦਾ ਬਹੁਤ ਜ਼ਿਆਦਾ ਲਾਭ ਹੋਏਗਾ। ਤੇ ਤੁਸੀਂ ਵੀ ਇਸ ਤਰ੍ਹਾਂ ਜਿਵੇਂ ਆਪਾਂ ਸਮਝਾਇਆ, 3G cutting ਕਰਕੇ ਤੇ ਆਪਣੀਆਂ ਵੇਲਾਂ ਤੋਂ ਬਹੁਤ ਸਾਰਾ ਫਲ ਤੇ ਲਾਭ ਲੈ ਸਕਦੇ ਹੋ। ਤਾਂ ਇਹ ਦਿੱਤੀ ਜੀ ਆਪਾਂ ਤੁਹਾਨੂੰ 3G cutting ਬਾਰੇ ਜਾਣਕਾਰੀ ਵੀ ਤੁਸੀਂ ਵੀ ਆਪਣੀਆਂ ਇਹਨਾਂ ਵੇਲਾਂ ਤੇ 3G cutting ਕਰਕੇ ਤਾਂ ਵੱਧ ਫਾਇਦਾ ਲੈ ਸਕਦੇ ਹੋ, ਤਾਂ ਲਾਭ ਲੈ ਸਕਦੇ ਹੋ, ਤਾਂ ਕਿ ਜਿਹੜੀਆਂ ਤੁਹਾਡੀਆਂ ਵੇਲਾਂ ਨੇ ਇਹ ਵੱਧ ਤੋਂ ਵੱਧ ਤੁਹਾਨੂੰ ਸਬਜ਼ੀਆਂ ਪੈਦਾ ਕਰਕੇ ਦੇ ਸਕਣ। ਤੇ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਤਾਂ ਇੱਕ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀ ਕੋਈ ਵਧੀਆ ਜਾਣਕਾਰੀ ਵਾਲੀ ਵੀਡੀਓ ਹੈ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਇੱਥੇ ਹੀ ਕਰਦੇ ਹਾਂ ਜੀ ਸਮਾਪਤ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।